ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ। ਵੇਖੋ, ਜਿਹੜੀ ਕੁਦਰਤੀ ਆਫਤ ਆ, ਹਰ ਸਾਲ ਆਉਂਦੀ ਆ, ਛਮਾਹੀ ਦੇ ਛਮਾਹੀ ਆਈ ਜਾਂਦੀ ਆ। ਇਸ ਕਰਕੇ ਸਰਕਾਰਾਂ ਨੂੰ ਜਿਹੜਾ ਸ਼ੰਭੂ ਖਨੌਰੀ ਰਤਨਪੁਰਾ ਬਾਰਡਰ ਤੇ ਧਰਨਾ ਲਾ ਕੇ ਵੀ ਅਸੀਂ ਇਹੋ ਹੀ ਮੰਗ ਕਰ ਰਹੇ ਆ ਕਿ ਜਿਹੜੇ ਫਸਲੀ ਆ, ਜੀਵਨ ਬੀਮਾ, ਫਸਲਾਂ ਦੇ ਇੱਕ ਬੀਮਾ ਹੋਣਾ ਚਾਹੀਦਾ। ਫਸਲ ਵੀ ਇੱਕ ਜੀਵਨ ਲੈਂਦੀ ਆ, ਉਹਦੇ ਤੇ ਜਿਹੜਾ ਇਹ ਐਕਸੀਡੈਂਟ ਗਿਣਿਆ ਜਾਂਦਾ ਕਿ ਕੁਦਰਤ ਦੀ ਆਫਤ ਆ ਗਈ, ਇਹਦੇ ਤੇ ਬੀਮਾ ਹੋਣਾ ਚਾਹੀਦਾ। ਸਰਕਾਰ ਨੂੰ ਇਹ ਚਾਹੀਦਾ ਜ਼ਰੂਰੀ ਕਰਾਉਣਾ। ਸਰਕਾਰਾਂ ਕੁੰਭਕਰਨ ਦੀ ਨੀਂਦਾਂ ਸੁੱਤੀਆਂ ਨੇ, ਇਸੇ ਲਈ ਜਿਹੜਾ ਇਹ ਬਹੁਤ ਵੱਡੇ ਸੰਘਰਸ਼ ਚੱਲ ਰਹੇ ਨੇ ਉਹਨਾਂ ਦੇ ਸੰਬੰਧ 'ਚ। ਔਰ ਅਸੀਂ ਜਿਹੜਾ ਹੁਣ ਸੂਬਾ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ 40 ਤੋਂ 45 ਪਿੰਡਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਔਰ ਉਸ ਨੁਕਸਾਨ ਦਾ ਜੋ ਵੀ ਮੁਆਵਜ਼ਾ ਬਣਦਾ ਆ, ਤੁਰੰਤ ਗਿਰਦਾਵਰੀ ਕਰਕੇ ਉਹਦਾ ਜਿਹੜਾ ਮੁਆਵਜ਼ਾ ਐਲਾਨਿਆ ਜਾਵੇ। ਜੇ ਸਰਕਾਰ ਨਹੀਂ ਐਲਾਨਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਸਾਡਾ ਐਸਕੇਐਮ ਦੇ ਵਿੱਚ ਨਾਨ ਪੋਲੀਟੀਕਲ ਸਲਾਹ ਕਰਕੇ ਤਗੜੇ ਸੰਘਰਸ਼ ਦਾ ਐਲਾਨ ਕਰਾਂਗੇ। ਪੰਜਾਬ ਲੈਵਲ ਤੇ ਸੰਘਰਸ਼ ਹੋਏਗਾ, ਕਿਉਂਕਿ ਪਟਿਆਲੇ ਜ਼ਿਲ੍ਹੇ 'ਚ ਵੀ ਨੁਕਸਾਨ ਹੋਇਆ, ਅੰਮ੍ਰਿਤਸਰ ਜ਼ਿਲ੍ਹੇ 'ਚ ਵੀ ਹੋਇਆ। ਬਹੁਤ ਵੱਡਾ ਜਿਹੜਾ ਬੇਮੌਸਮੀ ਬਰਸਾਤ ਔਰ ਗੜੇਮਾਰੀ ਜਿਹੜੀ ਹੱਦ ਤੋਂ ਵੱਧ ਕੇ ਜਿਹੜੀ ਹੋਈ ਆ ਅੰਮ੍ਰਿਤਸਰ ਦੇ ਵਿੱਚ, ਵੇਖੋ ਜੰਮੂ ਕਸ਼ਮੀਰ ਵਾਲਾ ਹਾਲਾਤ ਬਣ ਗਏ ਸੀਗੇ ਇੱਕ ਵਾਰ। ਇਸ ਕਰਕੇ ਇਹਦੇ ਉੱਤੇ ਜਿਹੜਾ ਸਰਕਾਰ ਨੂੰ ਤੁਰੰਤ ਗਿਰਦਾਵਰੀ ਕਰਕੇ ਇਹਨਾਂ ਦਾ ਬਣਦਾ ਮੁਆਵਜ਼ਾ ਜਿਹੜਾ ਉਹ ਲਾਗੂ ਕਰਨਾ ਚਾਹੀਦਾ। ਜੇ ਸਰਕਾਰ ਨਹੀਂ ਕਰਦੀ ਤਾਂ ਅਗਲੀ ਮੀਟਿੰਗ ਥੋੜ੍ਹੇ ਦਿਨਾਂ 'ਚ ਕਰਕੇ ਅਸੀਂ ਔਰ ਆਪਣੀ ਕਮੇਟੀ ਨਾਲ, ਦੂਸਰੀਆਂ ਜਥੇਬੰਦੀਆਂ ਨਾਲ ਕਰਕੇ ਇਹਦੇ ਵਿੱਚ ਜਿਹੜਾ ਉਹ ਤਗੜੇ ਸੰਘਰਸ਼ ਦਾ ਜਿਹੜਾ ਐਲਾਨ ਕੀਤਾ ਜਾਊਗਾ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਕੁਝ ਪਿੰਡਾਂ ਦਾ 40 ਤੋਂ 45% ਦਾ ਆ ਔਰ ਇੱਕ 15 ਤੋਂ 20 ਪਿੰਡ ਉਹ ਆ ਜਿਨ੍ਹਾਂ ਦੇ ਵਿੱਚ 70 ਤੋਂ 80% ਜਿਹੜਾ ਕਣਕ ਦੀ ਤਬਾਹੀ ਹੋ ਗਈ, ਪੱਠੇ ਲੋਕਾਂ ਦੇ ਬਿਲਕੁਲ ਖਤਮ ਹੋ ਗਏ। ਇਸ ਕਰਕੇ ਬਹੁਤ ਵੱਡਾ ਨੁਕਸਾਨ ਆ, ਛੋਟਾ ਨੁਕਸਾਨ ਆ। ਸਰਕਾਰ ਨੂੰ ਜਿਹੜਾ ਉਹਦਾ ਮੌਕਾ ਵੇਖ ਕੇ ਮੁਆਵਜ਼ਾ ਜਿਹੜਾ ਉਹ ਐਲਾਨਣਾ ਚਾਹੀਦਾ ਹੈ।